ਤੁਹਾਡਾ ਪੂਰਾ ਨਾਮ ਕੀ ਹੈ ਤੇ ਤੁਹਾਡੇ ਬੇਟੇ ਦਾ ਪੂਰਾ ਨਾਮ ਕੀ ਹੈ, ਦੁਬਾਰਾ ਦੱਸ ਦਿਓ।
ਮੇਰਾ ਨਾਂ ਨਿਸ਼ਾ, ਮੇਰਾ ਮੁੰਡਾ ਸੀ ਹੈਰੀ, ਮੇਰਾ ਬੇਟਾ ਹੈਰੀ।
ਕੀ ਨਾਮ ਹੈ?
ਹੈਰੀ ਮੇਰੇ ਬੇਟੇ ਦਾ ਨਾਂ ਹੈਰੀ ਸੀਗਾ।
ਹੈਰੀ।
ਅਸੀਂ ਦੀਪ ਨਗਰ ਨਵਾਂ ਨਵਾਂ ਪਲਾ- ਘਰ ਚੇਂਜ ਕੀਤਾ, ਅਸੀਂ ਕਿਰਾਏ ਤੇ ਰਹਿੰਦੇ ਆ। ਥੋੜਾ ਸਮਾਨ ਮੇਰਾ ਕੈਂਟ 'ਚ ਰਹਿ ਗਿਆ ਸੀਗਾ ਰੂਮ 'ਚ। ਮੇਰਾ ਮੁੰਡਾ ਸਮਾਨ ਚੱਕਣ ਆਇਆ, ਇੰਨੀ ਦੇਰ ਤੇ ਕੈਂਟ ਥਾਣੇ ਵਾਲੇ ਮੁਲਾਜ਼ਮ ਨੇ ਮੇਰੇ ਮੁੰਡੇ ਨੂੰ ਜਾ ਕੇ ਫੜ ਕੇ ਘੜੀਸਦੇ ਬਾਲਾਂ 'ਚ ਲੈ ਕੇ ਆਏ। ਉਹ ਕਹਿੰਦਾ, ਕਿਉਂ ਤੁਸੀਂ ਸਰ ਮੈਨੂੰ ਕਿਉਂ ਫੜਦੇ ਪਏ ਆ? ਕਹਿੰਦੇ, ਇੱਥੇ ਨਸ਼ਾ ਤੂੰ ਵੇਚਦਾ। ਕਹਿੰਦਾ, ਮੈਂ ਕੋਈ ਨਸ਼ਾ ਨਹੀਂ ਵੇਚਦਾ, ਸਾਡੇ ਘਰ ਦੇ ਹਾਲਤ ਦੇਖੋ। ਕਹਿੰਦੇ, ਨਹੀਂ ਵੇਚਦਾ ਤੂੰ, ਚੱਲ ਜਿਹੜੇ ਜਿਹੜੇ ਵੇਚਦੇ ਆ ਉਹਨਾਂ ਦਾ ਨਾਂ ਦੱਸ। ਕਹਿੰਦਾ, ਸਰੇਆਮ ਤੁਹਾਨੂੰ ਮੇਰੇ ਮੁਹੱਲੇ 'ਚ ਕਹਿੰਦੇ ਇੰਨੇ ਜਣੇ ਵੇਚਦੇ, ਜਿਹਨੂੰ ਮਰਜ਼ੀ ਤੁਸੀਂ ਫੜੋ। ਹੈਂ, ਕਹਿੰਦੇ ਰਜੇਸ਼ ਵੇਚਦਾ, ਮੂਲਾ ਵੇਚਦਾ, ਰਜੇਸ਼ ਦਾ ਮੁੰਡਾ ਕਹਿੰਦੇ ਮੋਹਿਤ ਵੇਚਦਾ, ਕਹਿੰਦਾ ਤੁਸੀਂ ਜਿਹਨੂੰ ਮਰਜ਼ੀ ਫੜੋ। ਹੈਂ, ਕਹਿੰਦੇ ਨਹੀਂ, ਉਹਨਾਂ ਨੂੰ ਛੱਡ, ਜਿਹੜੇ ਹੋਰ ਰਹਿ ਗਏ ਉਹਨਾਂ ਦਾ ਨਾਂ ਦੱਸ। ਮੇਰੇ ਮੁੰਡੇ ਨੂੰ ਘੜੀਸ ਕੇ ਬਾਲਾਂ ਤੇ ਲੈ ਕੇ ਗਏ, ਤਿੰਨ ਚਾਰ ਘੰਟੇ ਮੇਰੇ ਮੁੰਡੇ ਨੂੰ ਘੁਮਾਉਂਦੇ ਰਹੇ। ਮੈਂ ਪਤਾ ਲੱਗਿਆ, ਮੈਂ ਫੋਨ ਕੀਤਾ, ਮੈਂ ਕਿਹਾ ਹੈਰੀ ਪੁੱਤ ਕਿੱਥੇ ਆ? ਕਹਿੰਦਾ ਮੰਮੀ ਮੈਨੂੰ ਨਾ ਪੁਲਿਸ ਵਾਲੇ ਲੈ ਕੇ ਆਏ ਆ। ਮੈਂ ਕਿਉਂ? ਕਹਿੰਦੇ ਮੈਨੂੰ ਮਾਰਦੇ ਪਏ ਆ, ਕਹਿੰਦੇ ਤੁਸੀਂ ਨਸ਼ਾ ਵੇਚਦੇ ਆ। ਮੈਂ ਕਿਹਾ ਨਸ਼ਾ ਨਹੀਂ ਵੇਚਦਾ। ਤੇ ਕਹਿੰਦੇ ਆ ਵੀ ਜਿਹੜੇ ਨਸ਼ੇ ਵਾਲੇ ਬੰਦੇ ਆ ਉਹਨਾਂ ਨੂੰ ਤੁਸੀਂ ਫੜਾਓ, ਕਹਿੰਦੇ ਜਿੱਥੇ ਹੈਗੇ ਆ ਉੱਥੇ ਫੜਾਓ। ਕਹਿੰਦੇ ਮੇਰੇ ਨਾਲ ਧੱਕਾਸ਼ਾਹੀ ਕਰਦੇ, ਮੈਨੂੰ ਮਾਰਦੇ ਪਏ ਆ। ਮੈਂ ਕਿਹਾ ਤੂੰ ਦੱਸ ਕਿੱਥੇ ਆ ਪੁੱਤ, ਮੈਂ ਆ ਜਾਂਦੀ ਆ। ਨਾਲੇ ਫੋਨ ਇਹਨਾਂ ਨੇ ਮੇਰਾ ਫੋਨ ਕੱਟਤਾ, ਮੇਰਾ ਫੋਨ ਨਹੀਂ ਚੱਕਿਆ ਵੀ ਦੋ ਵਾਰੀ ਫੋਨ ਚੱਕਿਆ। ਤਿੰਨ ਚਾਰ ਘੰਟੇ ਮੇਰੇ ਮੁੰਡੇ ਨੂੰ ਸਾਰੇ ਪਾਸੇ ਘੁਮਾਉਂਦੇ ਰਹੇ, ਮੇਰੇ ਮੁੰਡੇ ਨੂੰ ਘੁਮਾਉਂਦੇ ਰਹੇ, ਮੇਰੇ ਮੁੰਡੇ ਨੂੰ ਮਾਰਦੇ ਰਹੇ, ਮੇਰੇ ਮੁੰਡੇ ਨੂੰ ਘੁਮਾਉਂਦੇ ਰਹੇ। ਵੀ ਕੈਂਟ ਥਾਣੇ ਲੈ ਕੇ ਜਦੋਂ ਆਏ ਆ, ਆਂਦੇ ਕਿ ਕਹਿੰਦੇ ਮੇਰੇ ਮੁੰਡੇ ਨੇ ਪੁੱਛਿਆ, ਕਹਿੰਦਾ ਮੰਮੀ ਤੁਸੀਂ ਚਲ ਜਾਓ ਥਾਣੇ 'ਚ ਨਾ ਬੈਠੋ। ਮੈਂ ਕਿਹਾ ਹੈਰੀ ਪੁੱਤ, ਜਦੋਂ ਤੂੰ ਤੈਨੂੰ ਮੈਂ ਲੈ ਕੇ ਜਾਣਾ, ਮੈਂ ਘਰੇ ਇਕੱਲੀ ਨਹੀਂ ਜਾਣਾ, ਮੈਂ ਤੈਨੂੰ ਲੈ ਕੇ ਹੀ ਜਾਣਾ ਕਰੀ। ਹੈਰੀ ਜਿੱਦਾਂ ਹੀ ਮੇਰਾ ਮੁੰਡਾ ਆਇਆ, ਕਹਿੰਦਾ ਪਿੱਛੇ ਦੇ, ਕਹਿੰਦਾ ਮੰਮੀ ਕਿੱਥੇ? ਮੈਂ ਕਿਹਾ ਆ ਗਈ ਪੁੱਤ, ਆ ਗਈ, ਭੱਜੀ ਗਈ। ਆਪਣੇ ਮੁੰਡੇ ਨੂੰ ਜੱਫੀ ਪਾਈ, ਮੈਂ ਕੀ ਹੋਇਆ? ਕਹਿੰਦਾ ਮੰਮੀ ਕੁਛ ਨੀ, ਮੈਂ ਟੈਨਸ਼ਨ ਨਾ ਲੈ, ਤੈਨੂੰ ਛੁਡਾ ਲੈਣਾ ਪੁੱਤ। ਅੱਛਾ ਜੀ, ਮੇਰਾ ਮੁੰਡਾ ਏਦਾਂ ਕਰਕੇ ਥੱਲੇ ਬਹਿ ਗਿਆ। ਮੇਰਾ ਮੁੰਡਾ ਮੇਰਾ ਮੁੰਡਾ ਜਵਾਨ ਸੀਗਾ, ਬਾਈ ਸਾਲ ਦਾ, ਇੰਨਾ ਸੋਹਣਾ ਮੁੰਡਾ ਮੇਰਾ ਸੀਗਾ, ਬਹਿ ਗਿਆ ਥੱਲੇ ਕਰਕੇ ਮੂੰਹ। ਮੈਂ ਕਿਹਾ ਟੈਨਸ਼ਨ ਨਾ ਲੈ, ਮੈਂ ਤੈਨੂੰ ਛੁਡਾ ਲੈਣਾ ਪੁੱਤ। ਥਾਣੇ ਵਾਲਿਆਂ ਨੇ ਕਿਹਾ, ਕਹਿੰਦੇ ਤੁਸੀਂ ਨਾ ਮੈਨੂੰ ਚਾਲੀ ਹਜ਼ਾਰ ਰੁਪਏ ਦਿਓ। ਮੈਂ ਕਿਹਾ ਮੇਰੇ ਕੋਲ ਚਾਲੀ ਹਜ਼ਾਰ ਰੁਪਏ ਨਹੀਂ ਆ, ਅਸੀਂ ਕਿਰਾਏ ਤੇ ਰਹਿੰਦੇ ਗਰੀਬ ਬੰਦੇ, ਮੇਰੇ ਕੋਲ ਚਾਲੀ ਹਜ਼ਾਰ ਤਿੰਨ ਮਹੀਨੇ ਪਹਿਲੇ ਮੇਰਾ ਆਦਮੀ ਪੂਰਾ ਹੋ ਗਿਆ। ਮੈਂ ਕਿਹਾ ਮੈਂ ਕਿੱਥੋਂ ਲਿਆਵਾਂ? ਮੈਂ ਆਪਣੀ ਰੋਟੀ ਬਣਾ ਬਣਾ ਕੇ ਲੋਕਾਂ ਦੇ ਆਪਣੇ ਮੁੰਡੇ ਪਾਲਦੀ। ਮੈਂ ਕਿਹਾ ਮੇਰੇ ਕੋਲ ਨਹੀਂ ਹੈਗੇ ਆ ਪੈਸੇ। ਕਹਿੰਦੇ ਤੁਸੀਂ ਆਪਣਾ ਮੁੰਡਾ ਛੱਡੋ, ਤੁਸੀਂ ਘਰੇ ਇੱਥੋਂ ਨਿਕਲੋ ਥਾਣੇ ਤੋਂ ਬਾਹਰ। ਮੈਂ ਕਿਹਾ ਆਪਣਾ ਜਵਾਨ ਮੁੰਡਾ ਮੈਂ ਨਹੀਂ ਛੱਡ ਕੇ ਜਾ ਸਕਦੀ ਆ। ਕਹਿੰਦੇ ਮੈਂ ਲੈ ਕੇ ਹੀ ਜਾਣਾ ਆਪਣਾ ਮੁੰਡਾ। ਕਹਿੰਦੇ ਵੀ ਤੁਸੀਂ ਪੈਸੇ ਲੈ ਆਓ, ਨਹੀਂ ਉਹਨੂੰ ਮੈਂ ਪਰਚਾ ਕੱਟਣ ਲੱਗਾ ਚਿੱਟੇ ਦਾ, ਮੈਂ ਅੰਦਰ ਪਾ ਦੇਣਾ। ਮੈਂ ਕਿਹਾ ਸਰ ਤੁਸੀਂ ਪੰਜ ਦਸ ਪੰਦਰਾਂ ਮਿੰਟ ਟਾਈਮ ਦਿਓ, ਮੈਂ ਕਿਸੇ ਤਰੀਕੇ ਆਪਣੇ ਮੁੰਡੇ ਦੇ ਪੈਸੇ ਲੈ ਕੇ ਆਉਣੀ ਆ। ਮੈਂ ਫਟਾਫਟ ਕਿਸੇ ਤਰੀਕੇ ਪੈਸੇ ਛੱਡ ਕਰਕੇ ਆਪਣੇ ਮੁੰਡੇ ਦੇ ਪੈਸੇ ਦਿੱਤੇ, ਜਮ੍ਹਾਂ ਕਰਾਏ।
ਮੈਂ ਆਪਣਾ ਮੁੰਡਾ ਘਰੇ ਲੈ ਕੇ ਗਈ ਆ, ਬੜੇ ਵਧੀਆ ਤਰੀਕੇ ਰੋਟੀ ਪਾਣੀ ਖਾਧਾ, ਆਰਾਮ ਨਾਲ ਹੱਸਿਆ ਖੇਡਿਆ, ਮੇਰੇ ਨਾਲ ਜੱਫੀਆਂ ਪਾਈਆਂ, ਲਾਡੀਆਂ ਕੀਤੀਆਂ। ਮੇਰੇ ਮੁੰਡੇ ਨੇ ਕੋਈ ਗਲਤ ਬਾਤ ਚ ਨਹੀਂ ਸੀ ਮੇਰੇ ਮੁੰਡੇ ਨੇ। ਅੱਜ ਤੱਕ ਮੈਂ ਤਾਂ ਮੈਂ ਕਿਹਾ ਕੁੱਤੇ ਕੈਂਟ ਨਾ ਜਾਈ। ਮੰਮਾ ਕਹਿੰਦਾ ਮੈਂ ਕੈਂਟ ਗਿਆ ਦੀ ਵਕਤ ਨਹੀਂ ਜਾਣਾ। ਕਹਿੰਦਾ ਮੇਰਾ ਮੁੰਡਾ ਕਹਿੰਦਾ ਮੰਮੀ ਮੈਨੂੰ ਤਿੰਨ ਦਿਨ ਤੁਸੀਂ ਬਚਾ ਲਓ। ਫਿਰ ਮੈਂ ਮੈਂ ਕਿਹਾ ਬਚਾਉਣ ਦਾ ਕੀ ਮਤਲਬ ਬਣਦਾ ਹੈ? ਨਹੀਂ ਕਹਿੰਦਾ ਮੈਂ ਤਿੰਨ ਦਿਨ ਉਰੇ ਪਰੇ ਕਰ ਦੋ। ਕਹਿੰਦਾ ਮੈਂ ਨਾ ਬੰਬੇ ਚੱਲ ਜਾਣਾ, ਮੈਂ ਉੱਥੇ ਜਾ ਕੇ ਆਪਣਾ ਕੰਮ ਕਾਰ ਕਰੂੰ। ਕਹਿੰਦਾ ਇਹਨਾਂ ਨੇ ਮੇਰੇ ਨਜਾਇਜ਼ ਧੱਕੇਸ਼ਾਹੀ ਕਰਨਾ। ਮੈਂ ਕਿਹਾ ਠੀਕ ਆ ਪੁੱਤ। ਹੈਂ, ਫਿਰ ਰੋਟੀ ਪਾਣੀ ਖਾਂਦੇ ਕੈਂਟ ਥਾਣੇ ਜਸਵੰਤ ਦਾ ਡੇਢ ਵਜੇ ਰਾਤ ਨੂੰ ਮੇਰੇ ਮੁੰਡੇ ਨੂੰ ਫੋਨ ਕੀਤਾ। ਮੇਰੀ ਕੁੜੀ ਨੇ ਚੱਕਿਆ ਏ, ਕਹਿੰਦੀ ਕਹਿੰਦੀ ਕੌਣ? ਤੇ ਕਹਿੰਦੇ ਹੈਰੀ ਨਾਲ ਗੱਲ ਕਰਾਓ।
ਕਹਿੰਦੇ ਜਸਵੰਤ ਬੋਲਦਾ ਪਿਆ।
ਇੱਥੇ ਆਣਾ ਬੋਲਦੇ, ਇੱਥੇ ਆਣਾ।
ਕਹਿੰਦਾ ਮੈਂ ਕਹਿੰਦੀ ਕੌਣ? ਕਹਿੰਦਾ ਮੈਂ ਜਸਵੰਤ ਬੋਲਦਾ ਵਾਂ। ਤੇ ਕਹਿੰਦੇ ਕੀ ਕਵਾਂ? ਤੇ ਕਹਿੰਦੇ ਹੈਰੀ ਨਾਲ ਗੱਲ ਕਰਾਓ। ਕਹਿੰਦੇ ਸੁੱਤਾ ਹੋਇਆ ਮੇਰਾ ਭਰਾ, ਸੁੱਤਾ ਹੋਇਆ। ਕਹਿੰਦੇ ਨਹੀਂ ਅਰਜੈਂਟ ਗੱਲ ਆ, ਤੁਸੀਂ ਮੇਰੇ ਨਾਲ ਗੱਲ ਕਰਾਓ। ਮੇਰਾ ਮੁੰਡਾ ਸੁੱਤਾ ਸੀ, ਸੁੱਤੇ ਪਏ ਨੂੰ ਲਾ ਲਾ ਕੇ ਉਹਨੂੰ ਮਾਰਿਆ ਕੁੱਟਿਆ ਸੀ। ਮੇਰਾ ਮੁੰਡਾ ਉੱਠੇ ਨਾ। ਕਹਿੰਦਾ ਮੈਨੂੰ ਸੋਣਾ ਤੇ ਮੇਰੇ ਦਰਦ ਬਹੁਤ ਹੋ ਰਹੀ ਹੈ, ਦਰਦ ਬਹੁਤ ਹੋ ਰਹੀ ਹੈ। ਮੇਰੇ ਮੁੰਡੇ ਨੂੰ ਬਹੁਤ ਟੌਰਚਰ ਕੀਤਾ ਤੇ ਚਾਚੀ ਮੇਰੇ ਮੁੰਡੇ ਨਾਲ ਬਹੁਤ ਕੀਤੀ। ਜਿਹੜੇ ਚਿੱਟਾ ਵੇਚਦੇ ਆ ਉਹ ਸਾਰੇ ਆਮ ਘੁੰਮਦੇ ਪਏ ਆ, ਉਹਨਾਂ ਤੋਂ ਮਹੀਨਾ ਲੈ ਲੈਂਦੇ, ਲੱਖ ਰੁਪਇਆ ਲੈ ਲੈਂਦੇ, ਪੰਜਾਹ ਹਜ਼ਾਰ ਲੈ ਲੈਂਦੇ ਆ, ਉਹਨਾਂ ਤੋਂ ਕੁਝ ਨਹੀਂ ਕਰਦੇ ਕੈਂਟ ਥਾਣੇ ਵਾਲੇ। ਇਹਦੇ ਸਾਰੇ ਰਲੇ ਮਿਲੇ ਆ, ਮੇਰੇ ਮੁੰਡੇ ਨਾਲ ਧੱਕਾਸ਼ਾਹੀ ਕੀਤੀ, ਗਰੀਬ ਦੇ ਮੁੰਡੇ ਨਾਲ ਧੱਕਾਸ਼ਾਹੀ ਕੀਤੀ। ਮੇਰਾ ਆਦਮੀ ਮਰ ਗਿਆ, ਮੇਰਾ ਮੁੰਡਾ ਮਾਰਤਾ। ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਮੇਰੇ ਯਾਰੀ ਦਾ ਇਨਸਾਫ ਚਾਹੀਦਾ। ਮੈਨੂੰ ਇਨਸਾਫ ਦਵਾ ਦੇ, ਸਭ ਤੇ ਆ ਚੁੱਕੀ ਇਨਸਾਫ ਚਾਹੀਦਾ। ਫੋਨ ਕਰਕੇ ਜ- ਜਸਵੰਤ ਕਹਿੰਦਾ ਸਪੀਕਰ ਤੇ ਮੇਰੇ ਮੁੰਡੇ ਕੋਲ ਧੱਕਾ ਲਾ ਲਾ ਉਠਾਇਆ। ਕਹਿੰਦਾ ਹਾਂਜੀ ਹਾਂਜੀ, ਏਦਾਂ ਦੀਆਂ ਗੱਲਾਂ ਕਹੀਆਂ ਮੇਰੇ ਕੁੜੀ ਨੇ, ਕਿੱਦਾਂ ਦੀਆਂ ਗੱਲਾਂ ਕਹੀਆਂ। ਕਹਿੰਦਾ ਤੂੰ ਐ ਮੈਨੂੰ ਸਵੇਰੇ ਲੱਖ ਰੁਪਏ ਦੇ ਦੇ। ਕਹਿੰਦਾ ਨਹੀਂ ਸਰ, ਮੇਰੇ ਪੈਂਤੀ ਹਜ਼ਾਰ ਰੁਪਏ ਮੰਮੀ ਨੇ ਕਿੱਦਾਂ ਕਰਕੇ ਦਿੱਤਾ, ਮੈਂ ਨਹੀਂ ਦੇ ਸਕਦਾ। ਕਹਿੰਦੇ ਕਹਿੰਦਾ ਨਹੀਂ ਦਾਦੇ ਕਿੱਦਾਂ ਦੀਆਂ ਗੱਲਾਂ ਉਹਨੇ ਕੀਤੀਆਂ। ਪੈਂਤੀ ਹਜ਼ਾਰ ਰੁਪਏ ਦੇ ਕੇ ਮੇਰੇ ਮੁੰਡੇ ਨੂੰ ਮਾਰਤਾ,
ਉਹਨਾਂ ਨੇ ਲੱਖ ਰੁਪਏ ਦੀ ਡਿਮਾਂਡ ਕੀਤੀ
ਮੇਰੇ ਮੁੰਡੇ ਨੂੰ ਮਾਰਤਾ।
ਤੁਸੀਂ ਕਿਹਾ ਰਾਤ ਨੂੰ ਫੋਨ ਆਇਆ, ਕਿਸ ਕਿਸ ਦਿਨ ਰਾਤ ਨੂੰ ਫੋਨ ਆਇਆ?
ਪੈਂਤੀ ਮੇਰੇ ਮੁੰਡੇ ਨੂੰ ਜਿਸ ਦਿਨ ਮੈਂ ਛੁਡਾਇਆ ਮੇਰੇ ਮੁੰਡੇ ਨੂੰ, ਉਸੇ ਦਿਨ ਰਾਤ ਡੇਢ ਵਜੇ ਜਸਵੰਤ ਨੇ ਫੋਨ ਕੀਤਾ। ਕਹਿੰਦਾ ਤੁਸੀਂ ਆਪਣੇ ਹੈਰੀ ਨਾਲ ਗੱਲ ਕਰੋ। ਮੈਂ ਹੈਰੀ ਬੋਲ
ਜਿਸ ਤੋਂ ਸੁਸਾਈਡ ਕਰਨ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ?
ਹਾਂ, ਉਸੇ ਦਿਨ ਰਾਤ ਡੇਢ ਵਜੇ ਰਾਤ ਨੂੰ। ਕਹਿੰਦਾ
ਸੁਸਾਈਡ ਕਰਨ ਤੋਂ ਪਹਿਲਾਂ ਨਹੀਂ, ਸੁਸਾਈਡ ਵਾਲੀ ਰਾਤ ਹੀ।
ਸੁਸਾਈਡ ਵਾਲੀ ਰਾਤ, ਸੁਸਾਈਡ ਵਾਲੀ ਰਾਤ ਮੇਰੇ ਮੁੰਡੇ ਨੂੰ ਫੋਨ ਆਇਆ, ਜਿਸ ਦਿਨ ਉਹਨੇ ਮਾਰਿਆ ਕੁੱਟਿਆ, ਜਿਸ ਦਿਨ ਮੈਂ ਛੁਡਾ ਕੇ ਲੈ ਆਈ ਹਾਂ।
ਜੀ। ਤੇ ਇੰਨਾ ਵੀ ਪਤਾ ਲੱਗਾ ਕਿ ਤੁਹਾਡੇ ਮੁੰਡੇ ਨੇ ਵੀ ਫੋਨ ਕੀਤਾ ਸੀ, ਕੋਈ ਪਰਸ ਪੁਰਸ ਰਹਿ ਗਿਆ ਸੀ ਤੁਹਾਡੇ ਮੁੰਡੇ ਦੇ ਥਾਣੇ ਕੋਈ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਆ, ਕੋਈ ਗੱਲ ਨੀ। ਮੇਰੇ ਮੁੰਡੇ ਨੇ ਕੋਈ ਮੇਰੇ ਫੋਨ ਤੇ ਮੇਰੇ ਮੇਰੇ ਮੁੰਡੇ ਦੇ ਫੋਨ 'ਚ ਕੋਈ
ਚਾਰ ਪੰਜ ਫੋਨ ਮੁੰਡੇ ਨੇ ਕੀਤਾ ਕਿ ਪਰਸ ਰਹਿ ਗਿਆ, ਕੋਈ ਮੁਲਾਜ਼ਮ ਦੇਣਾ ਹੀ ਕਰਦੇ ਪਰਸ।
ਭਾਜੀ, ਪਹਿਲਾਂ ਉਹਨਾਂ ਨੂੰ ਬੋਲ ਲੈਣ ਦਿਓ ਪੂਰਾ, ਫਿਰ ਆਪਾਂ ਗੱਲ ਕਰਾਂਗੇ ਸਵਾਲ।
ਤੁਸੀਂ ਮੇਰਾ ਮੁੰਡੇ ਨੂੰ ਕੁਛ ਕੋਈ ਫੋਨ ਨਹੀਂ ਕੀਤਾ। ਮੇਰੇ ਮੁੰਡੇ ਨੇ ਕਿਉਂ ਕਰਨਾ? ਮੇਰੇ ਮੁੰਡੇ ਤੇ ਤਾਂ ਕੁੱਟਿਆ ਮਾਰਿਆ, ਧਮਕੀਆਂ ਕਰ ਰੋਟੀ ਖਾ ਬਣਾ ਕੇ ਵਿਚਾਰਾ ਪੈ ਗਿਆ।
ਨਹੀਂ, ਪਰਸ ਲਈ ਪਰਸ ਲਈ ਫੋਨ ਕੀਤਾ ਹੋਵੇ।
ਨਹੀਂ ਕੋਈ ਮੇਰਾ ਕਿਹੜਾ ਪਰਸ, ਮੇਰਾ ਕੋਈ ਪਰਸ ਨਹੀਂ ਆ।
ਚਲੋ ਮੈਡਮ, ਤੁਸੀਂ ਬਾਕੀ ਅੱਗੇ ਗੱਲ ਦੱਸ ਦਿਓ ਪਹਿਲਾਂ।
ਕਿੱਦਾਂ ਇਹ ਗੋਲ ਗੋਲ ਘੁਮਾਈ ਜਾਂਦੇ, ਨਜਾਇਜ਼ ਮੇਰੇ ਮੁੰਡੇ ਨੂੰ ਫਸਾਈ ਜਾਂਦੇ। ਮੇਰਾ ਮੁੰਡਾ ਮਰ ਗਿਆ, ਹੁਣ ਮਾਰ ਕੇ ਵੀ ਦੇਖ ਲਓ ਟੇਕ ਕਿੱਦਾਂ ਕਿੱਦਾਂ ਘੁਮਾਈ ਜਾਂਦੇ। ਮੈਂ ਇਹ ਕਹਿੰਦੀ ਮੇਰਾ ਮੁੰਡਾ ਇਨਸਾਫ ਦਵਾ ਦਿਓ। ਡੇਢ ਵਜੇ ਰਾਤ ਨੂੰ ਮੇਰੇ ਮੁੰਡੇ ਤੂੰ ਇੱਦਾਂ ਕਰ ਲੱਖ ਰੁਪਇਆ ਦੇ। ਮੇਰਾ ਮੁੰਡਾ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ। ਕਹਿੰਦਾ ਤੂੰ ਇੱਦਾਂ ਕਰ ਆਪਣੀ ਭੈਣ ਨਾਲ ਗੱਲ ਕਰਾ ਦੇ ਮੇਰੀ।
ਮੇਰਾ ਮੁੰਡਾ ਉਸੇ ਟਾਈਮ ਕੰਟੈਕਟ ਤੇ ਕਰੇ, ਕਹਿੰਦਾ ਤੁਹਾਡੇ ਨਾਲ ਮੈਂ ਸਵੇਰੇ ਗੱਲ ਕਰਦਾ। ਉਹਦੀ ਬਾਅਦ 'ਚ ਦਸ ਪੰਦਰਾਂ ਮਿੰਟ ਮੇਰਾ ਮੁੰਡਾ ਪਿਆ ਰਿਹਾ, ਪਿਆ ਰਿਹਾ। ਕਹਿੰਦਾ ਅੱਧਾ ਘੰਟਾ ਹੋਇਆ, ਕਹਿੰਦਾ ਮੰਮੀ ਮੈਂ ਦੂਜੇ ਘਰੇ ਜਾ ਕੇ ਸੋਣਾ। ਮੈਂ ਕੀ ਕੀ ਆ ਪੁੱਤ, ਕਿਉਂ ਜਾਣਾ? ਕਹਿੰਦਾ ਮੈਂ ਦੂਜੇ ਘਰੇ ਜਾ ਕੇ ਸੋਣਾ, ਮੈਨੂੰ ਇੱਥੇ ਨੀਂਦ ਨਹੀਂ, ਘਬਰਾਹਟ ਹੋ ਰਹੀ ਆ। ਮੇਰਾ ਮੁੰਡਾ ਗਿਆ ਸਰ, ਜਾ ਕੇ ਪਤਾ ਨਹੀਂ ਕਿਹੜੀ ਗੱਲ ਜਸਵੰਤ ਦੇ ਦਿਲ 'ਚ ਲਈ, ਕੀ ਗੱਲ ਹੋਈ ਕੀ ਨਹੀਂ, ਉਹਨੇ ਜਸਵੰਤ ਨੇ ਕਿੰਨਾ ਟੌਰਚਰ ਕੀਤਾ। ਮੇਰਾ ਮੁੰਡਾ ਜਾ ਕੇ ਪੱਖੇ ਤੇ ਮੇਰਾ ਮੁੰਡਾ ਲਟਕ ਗਿਆ, ਮੇਰਾ ਮੁੰਡਾ ਪੱਖੇ ਤੇ ਲਟਕ ਗਿਆ।
ਮੈਡਮ, ਤੁਸੀਂ ਕੁਝ ਬੋਲਣ ਲੱਗੇ ਸੀਗੇ, ਤੁਸੀਂ ਦੱਸ ਦਿਓ।
ਇਹ ਮੈਡਮ, ਦੂਸਰੇ ਘਰ ਜਿਹੜੇ ਸ਼ਿਫਟ ਕਰ ਰਹੇ ਸੀ, ਉਸ ਘਰ ਦੇ ਵਿੱਚ ਸੁਸਾਈਡ ਹੋਇਆ, ਕਿਸੇ ਦੋਸਤ ਦੇ ਘਰ ਦੇ ਵਿੱਚ ਹੋਇਆ?
ਮਾਈਕ ਅੱਗੇ ਕਰ ਲਓ,
ਨਹੀਂ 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 ਸਰ, ਆਪਣੇ ਘਰ ਦੇ ਵਿੱਚ,
ਮਾਈਕ ਮਾਈਕ
ਮਾਈਕ ਕਰ ਲਓ ਮਾਈਕ।
ਆਪਣੇ ਘਰ ਦੇ ਵਿੱਚ ਹੀ ਸੁਸਾਈਡ ਹੋਇਆ ਵਾ। ਠੀਕ ਹੈ, ਹਾਂਜੀ,
ਦੂਸਰੇ ਕਮਰੇ?
ਮੇਰੇ ਘਰ ਤੇ ਨਵੇਂ ਘਰ ਇੱਥੇ ਨਵੇਂ ਘਰ 'ਚ।
ਆਪਣੇ ਐਕਚੁਅਲੀ ਅਸੀਂ ਨਾ ਜਦੋਂ ਉਹਨੂੰ ਛੁਡਾ ਕੇ ਲੈ ਕੇ ਗਏ ਆ ਸਰ, ਤਾਂ ਅਸੀਂ ਕਿਸੇ ਰਿਲੇਟਿਵ ਦੇ ਘਰੇ ਗਏ ਸੀਗੇ ਲੈ ਕੇ, ਠੀਕ ਹੈ।
ਹਾਂਜੀ। ਹੂੰ।
ਉਸ ਤੋਂ ਬਾਅਦ ਉੱਥੇ ਉਹਨੂੰ ਕਾਲ ਆਈ, ਮੈਂ ਪਿਕ ਕੀਤੀ ਕਾਲ। ਮੈਨੂੰ ਕਹਿੰਦੇ ਕਿ ਹੈਰੀ ਨਾਲ ਗੱਲ ਕਰਾ ਦਿਓ। ਕਹਿੰਦੇ ਤੁਸੀਂ ਕੌਣ? ਮੈਂ ਕਿਹਾ ਮੈਂ ਹੈਰੀ ਦੀ ਸਿਸਟਰ ਬੋਲਦੀ ਪਈ ਆ, ਠੀਕ ਹੈ। ਤਾਂ ਕਹਿੰਦੇ ਹੈਰੀ ਨਾਲ ਗੱਲ ਕਰਾ ਦਿਓ, ਹਨਾ। ਸਾਨੂੰ ਕਹਿੰਦੇ ਲੱਖ ਰੁਪਇਆ ਚਾਹੀਦਾ। ਐਸਐਚਓ ਸਰ ਨੇ ਮੇਰੇ ਨਾਲ ਆਪ ਗੱਲ ਕੀਤੀ, ਹਰਿੰਦਰ ਸਿੰਘ ਨੇ। ਕਹਿੰਦੇ ਆ ਲੱਖ ਰੁਪਇਆ ਹੋਰ ਚਾਹੀਦਾ। ਮੈਂ ਕਿਹਾ ਸਰ, ਸਾਡੇ ਕੋਲ ਪੈਂਤੀ ਹਜ਼ਾਰ ਰੁਪਏ ਸੀਗੇ, ਅਸੀਂ ਉਹ ਦੇ ਚੁੱਕੇ, ਸਾਡੇ ਕੋਲ ਲੱਖ ਰੁਪਇਆ ਨਹੀਂ ਹੈ, ਠੀਕ ਹੈ। ਉਸ ਤੋਂ ਬਾਅਦ ਮੈਨੂੰ ਕਹਿੰਦੇ ਕਿ ਹੈਰੀ ਨਾਲ ਗੱਲ ਕਰਾਓ। ਮੈਂ ਕਿਹਾ ਸਰ, ਹੈਰੀ ਸੁੱਤਾ ਪਿਆ ਵਾ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਮੈਂ ਕਿਹਾ, ਕਹਿੰਦਾ ਨਹੀਂ, ਮੇਰੀ ਗੱਲ ਕਰਵਾਓ, ਠੀਕ ਹੈ। ਫਿਰ ਮੈਂ ਹੈਰੀ ਨੂੰ ਉਠਾ ਕੇ ਗੱਲ ਕਰਾਈ। ਹੈਰੀ ਨੇ ਸਪੀਕਰ ਤੇ ਮੇਰੇ ਨਾਲ ਮਤਲਬ ਵੀ ਉਹਨਾਂ ਨਾਲ ਗੱਲ ਕੀਤੀ, ਹਰਿੰਦਰ ਸਿੰਘ ਨਾਲ। ਤੇ ਹਰਿੰਦਰ ਸਿੰਘ ਨਾਲ ਗੱਲ ਕੀਤੀ, ਕਹਿੰਦੇ ਹੈਰੀ ਲੱਖ ਰੁਪਇਆ ਹੋਰ ਚਾਹੀਦਾ ਵਾ ਸਾਨੂੰ ਸਵੇਰੇ। ਤੇ ਹੈਰੀ ਕਹਿੰਦਾ ਸਰ, ਸਾਡੇ ਕੋਲ ਸਿਰਫ ਇੰਨੇ ਹੀ ਪੈਸੇ ਸੀਗੇ ਜਿੰਨੇ ਅਸੀਂ ਦੇ ਚੁੱਕੇ ਆ। ਕਹਿੰਦਾ ਫਿਰ ਏਦਾਂ ਕਰ, ਤੂੰ ਆਪਣੀ ਭੈਣ ਨਾਲ ਮੇਰੀ ਗੱਲਬਾਤ ਕਰਾ ਦੇ, ਠੀਕ ਹੈ। ਤੇ ਉਸ ਤੋਂ ਬਾਅਦ ਉਹਨੇ ਇਹ ਗੱਲ ਕਹੀ ਤੇ ਹੈਰੀ ਕਹਿੰਦਾ ਸਰ, ਮੈਂ ਤੁਹਾਡੇ ਨਾਲ ਸਵੇਰੇ ਗੱਲ ਕਰੂੰਗਾ। ਹੈਰੀ ਨੇ ਫੋਨ ਕੱਟਤਾ, ਠੀਕ ਹੈ।
ਇਹ ਬੋਲ ਐਸਐਚਓ ਦੇ ਸੀ ਜਾਂ ਜਾਂ ਜਸਵੰਤ ਸਿੰਘ?
ਨਹੀਂ ਨਹੀਂ, ਐਸਐਚਓ ਸਰ ਨੇ ਬੋਲਿਆ ਸੀਗਾ, ਜਸਵੰਤ ਦੇ ਫੋਨ ਤੋਂ ਕਾਲ ਕੀਤੀ ਸੀ, ਐਚਓ ਸਰ ਨੇ ਬੋਲਿਆ ਸੀਗਾ, ਹਰਿੰਦਰ ਸਿੰਘ ਨੇ।
ਇਹਦੀ ਕੋਈ ਕਾਲ ਰਿਕਾਰਡਿੰਗ ਵਗੈਰਾ ਹੈ ਤੁਹਾਡੇ ਕੋਲ?
ਮੈਮ, ਐਕਚੁਅਲੀ ਸਿੰਪਲ ਫੋਨ ਸੀਗਾ, ਸਿੰਪਲ ਫੋਨ ਸੀਗਾ, ਹੈਰੀ ਦਾ ਹੀ ਫੋਨ ਸੀਗਾ।
ਸਿੰਪਲ ਫੋਨ ਸੀ, ਛੋਟਾ ਫੋਨ ਸੀਗਾ।
ਉਹ 'ਚ ਸਿਰਫ ਜਸਵੰਤ ਦਾ ਨੰਬਰ ਆਇਆ ਹੋਇਆ ਵਾ, ਠੀਕ ਹੈ। ਉਹਦੇ ਸਕਰੀਨਸ਼ਾਟ ਪਏ ਆ ਮਤਲਬ ਵੀ ਸਾਡੇ ਕੋਲ।
ਸਕਰੀਨਸ਼ਾਟ ਪਏ ਆ ਜੀ।
ਇਹ ਜਸਵੰਤ ਦੇ ਫੋਨ ਤੋਂ ਗੱਲ ਹੋਈ ਹੈ ਐਸਐਚਓ ਨਾਲ ਜਿਹੜੀ ਹੋਈ ਹੈ?
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਜਸਵੰਤ ਦੇ ਫੋਨ ਤੇ ਹੋਈ ਆ।
ਉਸ ਤੋਂ ਬਾਅਦ ਹੈਰੀ ਥੋੜੀ ਦੇਰ ਬਾਅਦ, ਮਤਲਬ ਕਿ ਥੋੜੀ ਦੇਰ ਬਾਅਦ ਕਹਿੰਦਾ ਮੈਂ ਆਪਣੇ ਘਰੇ ਜਾ ਕੇ ਸੋਣਾ ਵਾ, ਠੀਕ ਹੈ, ਮੈਨੂੰ ਇੱਥੇ ਨੀਂਦ ਨਹੀਂ ਆਉਂਦੀ ਪਈ ਹੈ।
ਉਹਦੇ ਉਹ ਉਹਦੇ ਤਾਂ ਰਿਕਾਰਡਿੰਗ ਨਿਕਲ ਹੀ ਜਾਣੀ ਹੈ ਹਨਾ, ਉਹ ਪੁਲਿਸ ਕੋਲ ਸੌਫਟ ਹੋਣੀ ਚਾਹੀਦੀ।
ਤਾਂ ਉਹਨੇ ਆਪਣੇ ਘਰੇ ਜਾ ਕੇ ਸੁਸਾਈਡ ਕਰ ਲਿਆ, ਠੀਕ ਹੈ। ਉਸ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਕਿਹਾ ਕਿ ਮਤਲਬ ਕਿ ਅਸੀਂ ਬੋਡੀ ਲੈ ਕੇ ਕੈਂਟ ਥਾਣੇ ਚੱਲ ਗਏ ਕਿ ਤੁਸੀਂ ਇੱਦਾਂ ਹਰਾਸਮੈਂਟ ਕੀਤਾ ਸੀ, ਉਹਨੂੰ ਕੁੱਟਮਾਰ ਕੀਤੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਫਿਰ ਸਾਡੇ ਵੱਡੇ ਮੁੰਡੇ ਅੰਸ਼ੂ ਨੂੰ ਅੱਜ ਐਸਐਚਓ ਸਰ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਤਾਂ ਵੀ ਉਹ ਥਾਣੇ 'ਚ ਆਏ।
ਨਹੀਂ, ਪਹਿਲਾਂ ਉਹ ਤੁਸੀਂ ਦੱਸੋ ਨਾ, ਜਿਹੜੀ ਤੁਹਾਡੇ ਨਾਲ ਉਹ ਜਿਹੜੀ ਤੁਸੀਂ ਵੀਡੀਓ ਵਾਇਰਲ ਕੀਤੀ ਸਾਰੇ ਪਾਸੇ ਵੀ ਪੈਸੇ ਵਾਪਸ ਕਰਨ ਵਾਲੀ, ਉਹ ਵੀ ਤਾਂ ਦੱਸੋ ਕੀ ਗੱਲ ਹੋਈ ਸੀ ਤੁਹਾਡੀ।
ਸਰ, ਮੇਰੀ ਗੱਲ ਸੁਣੋ, ਮੈਂ ਉਹਨਾਂ ਨੂੰ ਕਾਲ ਕੀਤੀ ਐਸ ਐਚ ਓ ਸਰ ਨੂੰ। ਮੈਂ ਕਿਹਾ ਸਰ, ਤੁਸੀਂ ਸਾਰਿਆਂ ਨੂੰ ਭੇਜ, ਕਿਸੇ ਕਦੀ ਕਿਸੇ ਨੂੰ ਭੇਜ ਰਹੇ ਆ, ਕਦੀ ਕਿਸੇ ਨੂੰ ਭੇਜ ਰਹੇ ਆ, ਠੀਕ ਹੈ? ਤੁਸੀਂ ਪੈਸਿਆਂ ਦਾ ਲੈਣ ਦੇਣ ਕਹਿ ਰਹੇ ਆ, ਉਹ ਤੁਸੀਂ ਕਿਹਨੂੰ ਦਿੰਦੇ ਪਏ ਆ, ਕੀ ਹੈ? ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਵਾ, ਠੀਕ ਹੈ? ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ
ਨਹੀਂ, ਕਿਹਨੂੰ ਕਿਹਨੂੰ ਭੇਜਿਆ ਉਹਨਾਂ ਨੇ ਤੁਹਾਡੇ ਨਾਲ? ਪੈਸੇ ਦੀ ਆਫਰ ਕਰਨ ਭੇਜਿਆ ਤੁਹਾਨੂੰ?
ਹਾਂਜੀ।
ਕਿਹਨੂੰ ਕਿਹਨੂੰ ਭੇਜਿਆ?
ਹਾਂ, ਕਿੰਨੇ ਤੇ
ਕਿ ਉਹ ਸਰ ਸਾਡੇ ਕੈਂਟ ਦੇ ਹੀ ਸੀਗੇ ਪ੍ਰਧਾਨ, ਉਹਨਾਂ ਨੂੰ ਭੇਜਿਆ, ਠੀਕ ਹੈ?
ਨਹੀਂ, ਕੋਈ ਨਾਮ ਵੀ ਹੋਊਗਾ ਉਹਨਾਂ ਦਾ।
ਉਹਨਾਂ ਉਹਨਾਂ ਦਾ ਨਾਮ ਹੈਗਾ ਪੰਡਤ।
ਪੰਡਤ।
ਹਾਂਜੀ, ਪੰਡਤ ਜੀ ਨੂੰ ਭੇਜਿਆ, ਠੀਕ ਹੈ?
ਹਾਂ, ਪੰਡਤ ਪੰਡਤ ਨੂੰ ਦੋ ਤਿੰਨ ਵਾਰੀ ਪੰਡਤ ਜੀ ਨੂੰ ਭੇਜਿਆ।
ਉਹਨਾਂ ਨੂੰ ਭੇਜਿਆ ਕਿ ਮਤਲਬ ਕਿ ਮੈਂ ਇਹਨਾਂ ਦੇ ਕਿਰਿਆ ਕਰਮ ਦਾ ਪੈਸਾ ਦੇ ਦੂੰਗਾ।
ਸੰਸਕਾਰ
ਤੁਹਾਡੀ ਵੀਡੀਓ 'ਚ ਸ਼ਾਇਦ ਉਹਨਾਂ ਨੇ ਤੁਹਾਡੀ ਗੱਲ ਵੀ ਕਰਾਈ ਨਾ ਵੀ ਆ ਮੇਰੇ ਕੋਲ ਹੀ ਬੈਠੇ ਪੰਡਤ ਨਾਲ ਤੁਸੀਂ ਗੱਲ ਕਰੋ।
ਹਾਂਜੀ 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 ਸਰ, ਮੈਂ ਆਪਣੇ ਫੋਨ ਤੋਂ ਕੀਤਾ ਸੀਗਾ, ਉਹਨਾਂ ਨੇ ਗੱਲ ਵੀ ਕਰਾਈ ਹੈ ਮੇਰੇ ਫੋਨ ਤੋਂ ਕਿ ਹਾਂ ਵੀ ਆਹ ਲਓ ਪੰਡਤ ਜੀ ਦੀ।
ਹਾਂ, ਗੱਲ ਹੋਈ ਆ ਉਹਨਾਂ ਨਾਲ।
ਪੰਡਤ ਜੀ ਕਹਿੰਦੇ ਜੋ ਵੀ।
ਕਿੰਨੇ ਪੈਸਿਆਂ ਦੀ ਆਫਰ ਦੇ ਰਹੇ ਸੀ ਤੁਹਾਨੂੰ ਮਾਮਲਾ ਖਤਮ ਕਰਨ ਲਈ?
ਸਰ, ਮਾਮਲਾ ਕਰਨ ਦੀ ਕੋਈ ਆਫਰ ਨਹੀਂ ਦਿੱਤੀ। ਕਹਿੰਦੇ ਜੋ ਤੁਸੀਂ ਪੈਂਤੀ ਹਜ਼ਾਰ ਰੁਪਏ ਦਿੱਤੇ ਹੈ, ਮਤਲਬ ਕਿ ਉਹਨਾਂ ਨੇ ਕਿਹਾ ਕਿ ਮਤਲਬ ਵੀ ਪੱਚੀ ਹਜ਼ਾਰ ਤੁਸੀਂ ਵਾਪਸ ਲੈ ਲਓ, ਠੀਕ ਹੈ? ਤਾਂ ਪੈਂਤੀ ਹਜ਼ਾਰ ਸਾਡੇ ਉਹ ਵੀ ਨਹੀਂ ਵਾਪਸ ਹੋਏ ਗਏ। ਉਹ ਉਹ 'ਚੋਂ ਉਹ ਕਹਿੰਦੇ ਕਿ ਪੱਚੀ ਹਜ਼ਾਰ ਰੁਪਏ ਲੈ ਲਓ। ਤੇ ਮੈਂ ਕਿਹਾ ਸਰ ਠੀਕ ਹੈ। ਤੇ ਉਹ ਕਹਿੰਦੇ, ਪੰਡਤ ਜੀ ਕਹਿੰਦੇ ਕਿ ਤੁਸੀਂ ਮੇਰੇ ਨਾਲ ਕਰਨੀ ਹੈ, ਐਸ ਐਚ ਓ ਸਰ ਨਾਲ ਕੋਈ ਗੱਲ ਨਹੀਂ ਕਰਨੀ ਹੈ। ਇਹ ਗੱਲ ਹੋਈ ਕਿ ਇਹ ਹੈਰੀ ਨੂੰ ਇਨਸਾਫ ਮਿਲਣਾ ਚਾਹੀਦਾ ਤੇ
ਮੇਰੀ ਇਹੀ ਮੰਗ ਹੈ ਐਸ ਨੂੰ ਕਹਿੰਦੇ ਐਸ ਐਚ ਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਮੁੰਡੇ ਨੂੰ
ਨਹੀਂ, ਕਿਆ ਹੈਰੀ
ਐਸ ਐਚ ਓ ਤੇ ਪਰਚਾ ਹੋਣਾ
ਐਸ ਇਨਸਾਫ ਮਿਲਣਾ
ਹੈਰੀ
ਚਾਹੀਦਾ ਵਾ।
ਚਾਹੀਦਾ ਮੇਰੇ ਮੁੰਡੇ ਨੂੰ।
ਹੈਰੀ ਨਸ਼ਾ ਵੇਚਦਾ ਸੀ, ਨਸ਼ਾ ਲੈਂਦਾ ਸੀ, ਕੀ
ਸਰ ਨਹੀਂ
ਮੇਰੇ
ਕਰਦਾ ਸੀ?
ਸਰ, ਸਾਨੂੰ ਪਹਿਲੀ ਗੱਲ ਤਾਂ ਨਸ਼ਾ ਵੇਚਦਾ ਸੀ, ਜੇ ਉਹ ਤਸਕਰ ਸੀਗਾ ਤਾਂ ਉਹਨੂੰ ਪੈਂਤੀ ਹਜ਼ਾਰ ਲੈ ਕੇ ਹੀ ਛੱਡਣਾ ਸੀਗਾ ਉਹਨਾਂ ਨੇ।
ਮੇਰੇ ਘਰ ਦੇ ਹਾਲ ਦੇਖ ਲਓ, ਮੇਰਾ ਮੁੰਡਾ ਕੋਈ ਨਸ਼ਾ ਨਹੀਂ ਵੇਚਦਾ, ਮੇਰੇ ਘਰ ਦੇ ਦੇਖ ਲਓ। ਕਿਉਂ ਛੱਡਿਆ ਮੇਰੇ ਮੁੰਡੇ ਨੂੰ ਤੁਸੀਂ?
ਕਿਉਂ ਛੱਡਿਆ ਨਸ਼ਾ ਤਸਕਰ ਨੂੰ ਪੈਂਤੀ ਹਜ਼ਾਰ ਲੈ ਕੇ?
ਹੈਂ?
ਠੀਕ ਹੈ ਨਾ? ਜੇ ਉਹ ਆਪ ਨਸ਼ਾ ਅਡੈਕਟ ਵੀ ਕਰਦਾ ਸੀਗਾ, ਉਹਦੇ ਲਈ ਹੈ ਤੁਸੀਂ ਸੈਂਟਰ ਕੁਝ ਵੀ। ਪਹਿਲੀ ਗੱਲ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਉਹ ਨਸ਼ਾ ਵੀ, ਉਹ ਵੀ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਉਹ ਨਸ਼ਾ ਕਰਦਾ ਕਰਦਾ ਸੀਗਾ, ਠੀਕ ਹੈ, ਠੀਕ ਹੈ।
ਕਰਦਾ ਇਹ ਤਾਂ ਚੀਜ਼ ਮੈਨੂੰ ਉਹਨਾਂ ਕੋਲ ਪਤਾ ਲੱਗੀ, ਕਹਿੰਦੇ ਕਰਦਾ ਸੀ, ਕਰਦਾ ਸੀਗਾ। ਤੇ ਤੁਸੀਂ ਜਿਹਨਾਂ ਕਹਿੰਦੇ ਜਿਸ ਤਰੀਕੇ ਟੌਰਚਰ ਕੀਤਾ ਉਸ ਤਰੀਕੇ ਟੌਰਚਰ ਕਰਨਾ। ਸ- ਮੇਰੇ ਸਰੇਆਮ ਮੇਰੇ ਘਰ ਦੇ ਨਾਲ ਵੀ ਕਹਿੰਦੇ ਸਰੇਆਮ ਵਿਕਦਾ ਵਾ। ਮੇਰੇ ਮੁੰਡੇ ਨੇ ਕਿਹਾ, ਮੇਰੇ ਮੁੰਡੇ ਨੇ ਕਿਹਾ।
ਸਾਡੇ ਕੈਂਟ ਦੇ ਵਿੱਚ ਸ਼ਰੇਆਮ ਵਿਕਦਾ, ਉਹਨਾਂ ਨੂੰ ਨਹੀਂ ਫੜਦੇ।
ਇੱਕ ਤੁਸੀਂ ਗੱਲ ਦੱਸਣ ਲੱਗੇ ਸੀ ਵੀ ਸਵੇਰੇ ਅੰਸ਼ੂ ਨੂੰ ਬੁਲਾਇਆ।
ਅੰਸ਼ੂ ਨੂੰ ਬੁਲਾਇਆ ਕੈਂਟ ਥਾਣੇ ਦੇ ਵਿੱਚ।
ਹਾਂਜੀ, ਦੱਸੀ।
ਅੰਸ਼ੂ ਕੌਣ ਹੈ?
ਅੰਸ਼ੂ ਮੇਰਾ ਹੈਰੀ ਦਾ ਵੱਡਾ ਬ੍ਰਦਰ ਹੈ, ਠੀਕ ਹੈ?
ਵੱਡਾ ਮੁੰਡਾ, ਵੱਡਾ ਮੁੰਡਾ ਹੈ।
ਉਹਨੂੰ ਬੁਲਾ ਕੇ ਉਹਨੂੰ ਵੀ ਹਰਾਸਮੈਂਟ ਕੀਤੀ। ਕਹਿੰਦੇ ਜੋ ਹਾਲ ਉਹਦਾ ਹੋਇਆ ਵਾ ਉਹੀ ਹਾਲ ਤੇਰਾ ਕਰਾਂਗੇ, ਤੂੰ ਮਤਲਬ ਵੀ ਮੇਰੇ ਮੇਰੇ ਮਤਲਬ ਕਿ ਖਿਲਾ ਮਤਲਬ ਕਿ ਮੇਰੇ ਮਤਲਬ ਵੀ ਫੇਵਰ 'ਚ ਕਹਿ, ਮੇਰੇ ਫੇਵਰ 'ਚ ਇਹ ਕਹਿ ਕਿ ਐਸ ਐਚ ਓ ਸਾਹਿਬ ਦਾ ਕੋਈ ਕਸੂਰ ਨਹੀਂ ਹੈ।
ਉਹਨਾਂ ਡਰਾ ਧਮਕਾ ਰਹੇ ਆ। ਅਗੇਂਸਟ।
ਨਹੀਂ, ਕਿਹਨੂੰ ਕਹੇ?
ਮੀਡੀਆ ਦੇ ਵਿੱਚ ਉਹਨੇ ਕਿਹਾ, ਯੁਵਾ ਸਵੇਰਾ ਵਾਲਿਆਂ ਦੀ ਮੀਡੀਆ ਦੇ ਵਿੱਚ, ਗੁੱਡੀ ਉਹਨਾਂ ਦੀ ਮੀਡੀਆ ਦੇ ਵਿੱਚ ਕਿਹਾ ਗਿਆ ਵਾ।
ਵੀ ਕਹਿੰਦੇ ਕਿਹਾ ਇਹ ਵਾਲੀ ਗੱਲ ਕਹਿੰਦੇ ਕਹੀ ਹੈਗੀ?
ਐਸ ਐਚ ਓ ਸਰ ਨੇ ਕਹੀ ਗਈ ਹੈ, ਹਰਿੰਦਰ ਸਿੰਘ।
ਇਹ ਐਸਐਚਓ ਨੇ, ਹਰਿੰਦਰ ਨੇ ਕਹੀ ਆ ਅੰਸ਼ੂ ਨੂੰ।
ਹਾਂਜੀ, ਡਰਾਇਆ ਗਿਆ ਉਹਨੂੰ, ਹਰਾਸਮੈਂਟ ਕੀਤਾ ਗਿਆ।
ਹਾਂਜੀ, ਡਰਾਇਆ ਡਰਾ ਡਰਾ ਡਰੂ ਕੇ ਉਹਨਾਂ ਆਪਣੇ ਪਾਸੇ ਤੋਂ ਬੁਲਵਾਇਆ, ਤੁਸੀਂ ਇੱਦਾਂ ਮੀਡੀਆ ਸਾਹਮਣੇ ਇੱਦਾਂ ਬੋਲਣਾ।
ਤੁਹਾਡੇ ਕੋਲ ਇਸ ਚੀਜ਼ ਦਾ ਪ੍ਰੂਫ ਹੈਗਾ ਕੋਈ?
ਸਰ, ਇਸ ਚੀਜ਼ ਦਾ ਕੋਈ ਪ੍ਰੂਫ ਨਹੀਂ ਹੈਗਾ।
ਤੇ ਵਰਬਲੀ ਨਹੀਂ ਨਾ ਆਪਾਂ ਕਹਿ ਸਕਦੇ, ਜੇ ਤਾਂ ਪ੍ਰੂਫ ਹੈਗਾ ਫਿਰ ਤੁਸੀਂ ਦੱਸੋ ਵੀ ਇਹ ਚੀਜ਼ ਇਦਾਂ ਕਹੀ ਆ, ਤੁਹਾਡੇ ਕੋਲ ਆ ਪ੍ਰੂਫ ਹੈਗਾ।
ਨਹੀਂ, ਬੇਟੇ ਨੇ ਦੱਸਿਆ, ਕਹਿੰਦੇ ਮੈਨੂੰ ਬਾਰ-ਬਾਰ ਤੰਗ ਕਰੀ ਜਾਂਦੇ, ਉੱਥੇ ਕਹੀ ਜਾਂਦੇ ਆ। ਉਹਨੇ ਮੈਨੂੰ ਦੱਸਿਆ, ਮੇਰੇ ਵੱਡੇ ਵੱਡੇ ਬੇਟੇ ਨੇ।
ਦੋ ਪਰਚੇ ਦਰਜ ਹੈ ਹੈਰੀ ਦੇ, ਦੋ ਪਰਚੇ ਪਹਿਲਾਂ ਵੀ ਦਰਜ ਹੈਗੇ ਆ।
ਜੀ।
ਹੈਰੀ ਦੇ ਦੋ ਪਰਚੇ ਪਹਿਲਾਂ ਵੀ ਦਰਜ ਹੈਗੇ ਆ।
ਨਹੀਂ, ਕੋਈ ਵੀ ਨਹੀਂ ਆ।
ਦੋ ਪਰਚੇ ਪਹਿਲਾਂ ਦਰਜ ਹੈਗੇ ਆ।
ਲੜਾਈ ਝਗੜੇ।
ਲੜਾਈ ਝਗੜੇ ਤਾਂ ਨੋਰਮਲ ਜੀ, ਮਾੜੀ ਮੋਟੀ ਲੜਾਈ ਝਗੜੇ ਹੁੰਦੇ ਆ, ਬੱਚੇ ਜਵਾਨ ਆ, ਮਾੜੀ ਮੋਟੀ ਬਹਿਸ ਪਾਉਂਦੇ ਹੈਗੇ। ਲੜਾਈ ਝਗੜੇ ਇੱਦਾਂ ਦੀ ਕੋਈ ਗੱਲ ਨਹੀਂ ਸਰ, ਲੜਾਈ ਝਗੜੇ ਵਾਲੀ ਕੋਈ ਏਡੀ ਵੱਡੀ ਕੋਈ ਇਸ਼ੂ ਨਹੀਂ ਹੈਗੀ। ਲੜਾਈ ਝਗੜੇ ਦੀ ਗੱਲ ਆਟਾ ਬੱਚੇ ਲੜ ਪੈਂਦੇ, ਮਾੜੀ ਜਿਹੀ ਕੰਪਲੇਨ ਕਰਾ, ਨਾਲੇ ਸੁਲ੍ਹਾ ਸਲਾਈ ਹੋ ਜਾਂਦੀ, ਉਹਦੀ ਏਡੀ ਵੱਡੀ ਕੋਈ ਇਸ਼ੂ ਨਹੀਂ ਆ।
ਨਹੀਂ, ਹੁਣ ਤੁਹਾਡੀ ਮੇਨ ਮੰਗ ਕੀ ਹੈ?
ਇੱਕ ਵੀਡੀਓ 'ਚ ਇੱਕ ਵੀਡੀਓ 'ਚ ਅੱਜ ਕਿਹਾ ਗਿਆ ਕਿ ਵੀਹ ਹਜ਼ਾਰ ਰੁਪਏ ਲਿੱਤਾ ਹੈ, ਇੱਕ ਵੀਡੀਓ 'ਚ ਤੁਸੀਂ ਹੁਣ ਕਹਿ ਰਹੇ ਪੈਂਤੀ ਹਜ਼ਾਰ।
ਨਹੀਂ, ਜਿੱਦਾਂ ਤੁਸੀਂ ਜਿੱਦਾਂ
ਐਗਜ਼ੈਕਟ ਅਮਾਉਂਟ ਕਿੰਨੀ ਹੈ?
ਮੇਰੇ ਮੇਰੇ ਜਸਵੰਤ।
ਫੈਮਿਲੀ ਇੱਕ ਅੱਜ ਵੀ ਕੁਝ ਅੱਜ ਕੇ ਕੱਲ ਵਾਲੀ ਵੀਡੀਓ 'ਚ ਵੀ ਮੈਂ ਦੇਖਦਾ ਵੈਸੇ ਇਹ 'ਚ ਵੀਹ ਹਜ਼ਾਰ ਵੀ ਕਿਹਾ ਹੈਗਾ।
ਕਿੰਨੇ?
ਵੀਹ ਹਜ਼ਾਰ ਤੁਹਾਡੀ ਫੈਮਿਲੀ 'ਚ ਕੋਈ ਕਹਿ ਰਿਹਾ ਸੀ ਕਿ ਵੀਹ ਹਜ਼ਾਰ ਲਿੱਤਾ ਹੈ ਪੁਲਿਸ ਨੇ
ਨਹੀਂ, ਵੀਹ ਹਜ਼ਾਰ
ਨਹੀਂ ਨਹੀਂ
ਤੁਹਾਡੇ ਕੋਲੋਂ।
ਕਿੱਦਾਂ ਵੀਹ ਹਜ਼ਾਰ ਕਿਸੇ ਨੇ ਨਹੀਂ ਦਿੱਤੀ ਵੀਹ ਹਜ਼ਾਰ ਦੀ।
ਨਹੀਂ ਨਹੀਂ ਸਰ, ਐਕਚੁਅਲੀ ਵੀਹ ਹਜ਼ਾਰ ਮੈਂ ਮੈਂ ਇਹ ਕਿਹਾ ਗਿਆ ਕਿ ਵੀਹ ਹਜ਼ਾਰ ਮੈਂ ਏਟੀਐਮ ਚੋਂ ਕਢਾ ਕੇ ਲਿਆਈ ਆ, ਪੰਦਰਾਂ ਹਜ਼ਾਰ ਅਸੀਂ ਕਿਸੇ ਦੇ ਹੱਥੀਂ ਫੜਿਆ ਸੀਗਾ ਵੀ ਵੀਹ ਵੀਹ ਹਜ਼ਾਰ ਦਾ ਮੈਂ ਏਟੀਐਮ ਚੋਂ ਕਢਾ ਕੇ ਲਿਆਈ ਆ, ਉਹ ਵਿਦ ਪ੍ਰੂਫ ਹੈ।
ਹਾਂ, ਕਢਾਏ ਆ ਤੇ ਪੰਦਰਾਂ ਹਜ਼ਾਰ ਐਡਜਸਟਮੈਂਟ ਬਾਹਰੋਂ ਕੀਤੇ ਆ।
ਤੁਹਾਡੇ ਕੋਲ ਵੀਹ ਹਜ਼ਾਰ ਕਢਾਉਣ ਦੀ ਐਂਟਰੀਆਂ ਹੈਗੀਆਂ?
ਹਾਂਜੀ, ਮੇਰੇ ਕੋਲ ਹੈਗੀ ਆ।
ਹਾਂਜੀ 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 ਸਰ, ਏਟੀਐਮ ਚੋਂ ਕਢਾਏ, ਉਹ ਐਂਟਰੀ ਹੈਗੀ ਹੈ ਮੇਰੇ ਕੋਲ।
ਹਾਂਜੀ, ਉਸੇ ਟਾਈਮ ਦੀ ਹੈਗੀ ਆ।
ਨਹੀਂ, ਚਲੋ ਪਰਚੇ ਜੇ ਉਹਦੇ ਤੇ ਦਰਜ ਵੀ ਸੀਗੇ ਤੇ ਤੁਹਾਡਾ ਹੁਣ ਕਹਿਣਾ ਕੀ ਹੈ ਵੀ ਜੇ ਦਰਜ ਸੀਗੇ ਤੇ ਰਿਸ਼ਵਤ ਲੈ ਕੇ ਕਿਉਂ ਛੱਡਿਆ?
ਹਾਂਜੀ ਹਾਂਜੀ ਬਿਲਕੁਲ ਸਰ।
ਹਾਂਜੀ,
ਹੁਣ ਤੁਹਾਡੀ ਮੰਗ ਕੀ ਹੈ?
ਜਿਸ ਦਿਨ ਸੁਸਾਈਡ ਜਿਸ ਦਿਨ ਸੁਸਾਈਡ ਹੋਈ ਉਸ ਤੋਂ
ਮੇਰੇ ਮੇ- ਮੇਰੀ ਮੰਗ ਇਹੀ ਆ ਕਿ ਮੇਰੇ ਹੈਰੀ ਨੂੰ ਇਨਸਾਫ ਦਿੱਤਾ ਜਾਵੇ। ਮੇਰਾ ਮੁੰਡਾ ਜਵਾਨ ਮਰ ਗਿਆ, ਮੇਰੇ ਮੁੰਡੇ ਨੂੰ ਇਨਸਾਫ ਦਿੱਤਾ
ਨਹੀਂ, ਹੁਣ
ਸਾਡੀ ਮੰਗ
ਜਾਵੇ।
ਦੇਖੋ, ਜਸਪਾਲ ਵੀ ਸਸਪੈਂਡ ਹੋ ਗਿਆ ਕੋਈ।
ਇਹ ਹੈ ਸਰ, ਸਾਨੂੰ ਸਸਪੈਂਡ ਨਹੀਂ ਚਾਹੀਦੇ, ਪਰਚਾ ਚਾਹੀਦਾ ਵਾ।
ਹਾਂਜੀ, ਸਸਪੈਂਡ ਹੈ, ਸਸਪੈਂਡ ਨਹੀਂ ਚਾਹੀਦਾ, ਉਹ ਤਾਂ ਮਹੀਨੇ ਬਾਅਦ ਚੜ ਜਾਊਗਾ ਜਸਵੰਤ।
ਸਸਪੈਂਡ ਫਿਰ ਉਹ ਫਿਰ ਮਹੀਨੇ ਬਾਅਦ ਉਹ ਹੋ ਜੂਗੇ, ਠੀਕ ਹੈ ਨਾ?
ਸਸਪੈਂਡ ਦੀ ਕੋਈ ਇਸ਼ੂ ਨਹੀਂ, ਸਸਪੈਂਡ ਨਹੀਂ,
ਉਹ ਤਾਂ ਔਨ ਡਿਊਟੀ ਹੋ ਜੂਗੇ, ਮਹੀਨੇ ਬਾਅਦ ਹੋ ਜੂਗੇ, ਦੋ ਮਹੀਨੇ ਬਾਅਦ ਹੋ ਜੂਗੇ। ਸਾਨੂੰ ਇਨਸਾਫ ਤਾਂ ਨਹੀਂ ਮਿਲੂਗਾ? ਹੈਰੀ ਤਾਂ ਨਹੀਂ ਵਾਪਸ ਆਊਗਾ?
ਹੂੰ
ਹੈਰੀ ਨਹੀਂ ਆਊਗਾ।
ਹੈਰੀ ਤਾਂ ਨਹੀਂ ਵਾਪਸ ਆਊਗਾ ਕਿ ਆਪਾਂ ਉਹਨਾਂ ਨੂੰ ਪੰਦਰਾਂ ਦਿਨ ਲਈ ਸਸਪੈਂਡ ਕਰਤਾ ਤਾਂ ਹੈਰੀ ਆ ਜਾਊਗਾ ਪੰਦਰਾਂ ਦਿਨਾਂ ਬਾਅਦ? ਹੈਰੀ ਤਾਂ ਨਹੀਂ ਮੁੜਨਾ, ਮੁੜ ਕੇ ਮਿਲਣਾ ਸਾਨੂੰ।
ਨਹੀਂ, ਹੁਣ ਤੁਸੀਂ ਚਾਹੁੰਦੇ ਕੀ ਹੋ?
ਮੇਨ ਮੰਗ ਮੇਨ ਮੰਗ ਇਹ ਹੈ ਕਿ ਤੁਹਾਡੀ ਜਿਹੜੀ ਹੈ ਕਿ ਅਹ,
ਇੱਕ ਵਾਰੀ ਥੋੜਾ
ਸਾਡੀ ਮੰਗ ਇਹ ਹੈ ਕਿ ਐਸਐਚਓ ਤੇ ਪਰਚਾ ਹੋਣਾ ਚਾਹੀਦਾ ਵਾ। ਸਾਡੀ ਸਭ ਤੋਂ ਵੱਡੀ ਮੰਗ ਇਹ ਹੈ ਕਿ ਜੇ ਉਹ ਨਸ਼ਾ ਤਸਕਰ ਸੀ, ਫਿਰ ਉਹਨੂੰ ਪੈਂਤੀ ਹਜ਼ਾਰ ਰਿਸ਼ਵਤ ਲੈ ਕੇ ਕਿਉਂ ਛੱਡਿਆ ਗਿਆ?
ਮੰਗ ਇਹੀ ਆ। ਹਾਂਜੀ,
ਠੀਕ ਹੈ ਨਾ?
ਜੇ ਉਹ ਨਸ਼ਾ ਤਸਕਰ ਸੀ, ਅੱਜ ਕੱਲ ਜਿਹੜੇ ਨਸ਼ਾ ਵੇਚਦੇ ਉਹਨਾਂ ਦੀ ਕੋਠੀਆਂ ਕਾਰਾਂ ਦੇਖੋ, ਤੇ ਪਲੱਸ ਜੇ ਨਸ਼ਾ ਵੇਚਦੇ ਹੁੰਦੇ ਤੇ ਇਹ ਕਿਰਾਏ ਤੇ ਘਰ ਲੈ ਕੇ ਬੈਠੇ ਹੋਣਾ ਸੀਗਾ।
ਮੈਂ ਅਸੀਂ ਕਿਰਾਏ ਤੇ ਆ, ਅਸੀਂ ਕਿਰਾਏ ਤੇ ਬੈਠੇ ਆ। ਕਿਹੜੇ ਨਸ਼ੇ ਅਸੀਂ, ਮੇਰਾ ਮੁੰਡਾ ਕਿਹੜੇ ਨਸ਼ੇ ਵਿੱਚ? ਅਸੀਂ ਕਿਰਾਏ ਤੇ ਬੈਠੇ ਆ। ਹੈਂ, ਕਿਰਾਏ ਵਾਲੇ ਬੰਦੇ ਕੀ ਕਰੇ? ਨਸ਼ੇ ਵਾਲੇ ਬੰਦੇ ਕਿਰਾਏ ਥੋੜੇ ਬੈਠੇ। ਮੇਰੇ ਘਰ ਦੇ ਹਾਲਾਤ ਦੇਖ ਲਓ ਕਿੱਦਾਂ ਦੇ ਹੈਗੇ ਆ। ਤੁਸੀਂ ਖੁਦ ਜਾ ਕੇ ਦੇਖੋ ਕਿਹੜੇ ਨਸ਼ੇ ਮੇਰਾ ਮੁੰਡਾ ਵੇਚਦਾ ਵਾ। ਜਿਹੜੇ ਵੇਚਦੇ ਸਰੇਆਮ ਤੁਸੀਂ ਉਹਨਾਂ ਨੂੰ ਫੜਦੇ। ਮੇਰੇ ਮੁੰਡੇ ਨੂੰ ਸਰੇਆਮ ਥਾਣੇ 'ਚ ਨਾਂ ਲਿੱਤਾ, ਕਹਿੰਦਾ ਉਹਨੂੰ ਲਿਆਓ, ਤੁਸੀਂ ਉਹਨੂੰ ਲਿਆਓ।
ਤੁਹਾਡੇ ਜਿਹੜੇ ਪੰਡਤ ਜੀ ਹੈਗੇ ਕੋਈ, ਤੁਹਾਡੇ ਉਹਦੇ ਪੰਡਿਤ ਜੀ ਹੈਗੇ ਕੋਈ, ਉਹ ਵੀ ਕਹਿੰਦੇ ਵੀ ਬੇਕਸੂਰ ਹੈਗਾ ਐਸਐਚਓ।
ਤੁਸੀਂ ਇਸ ਤੁਸੀਂ ਇਸ
ਹਾਂਜੀ,
ਪੰਡਤ ਜੀ ਜਿਹੜੇ ਤੁਹਾਡੇ ਕੋਈ ਹੈਗੇ ਉੱਥੇ, ਉਹਨਾਂ ਉਹ ਵੀ ਕਹਿੰਦੇ ਐਸਐਚਓ ਬੇਕਸੂਰ ਹੈ।
ਹਾਂ, ਪੰਡਤ ਹੈਗੇ, ਹਾਂਜੀ। ਕੀ
ਐਸਐਚਓ ਕਹਿੰਦੇ ਬੇਕਸੂਰ ਹੈ।
ਐਸੇ ਚ ਉਹਨਾਂ ਨੂੰ ਤਾਂ ਕਹਿਣਾ ਹੀ ਆ ਫਿਰ। ਹੁਣ ਮੈਂ ਉਹਨਾਂ ਦਾ ਨਾਂ ਕੀ ਲਵਾਂ, ਕੀ ਕਵਾਂ? ਉਹਨਾਂ ਨੂੰ ਤਾਂ ਕਹਿਣਾ ਹੀ ਆ। ਉਹ ਮੇਰੇ ਮੂੰਹ ਤੇ ਕਹੇ ਐਸਐਚਓ ਕੀ ਕਹਿੰਦੇ ਬੇਕਸੂਰ ਆ। ਉਹਦੇ ਸਾਰਾ ਕੁਝ ਕੀਤਾ, ਉਹਨੇ ਮੁਲਾਜ਼ਮਾਂ ਨੂੰ ਭੇਜਿਆ, ਮੇਰੇ ਮੁੰਡੇ ਨੂੰ ਨਜਾਇਜ਼ ਫੜ ਕੇ ਲਿਆ। ਉਹਨਾਂ ਦੇ ਉਹਨਾਂ ਦੇ ਜਰੀਆ ਫੜ ਕੇ ਲਿਆ। ਉਹਨੇ ਹੀ ਕਿਹਾ ਵਾ ਕਿ ਉਹਨਾਂ ਫੜ ਕੇ ਲਿਆਓ। ਐਸਐਚ ਨੇ ਭੇਜਿਆ ਵਾ, ਐਸਐਚ ਮਿਲਿਆ ਹੋਇਆ।
ਨਹੀਂ, ਤੁਸੀਂ ਹੁਣੇ ਸੱਚ ਥੋੜੀ ਦੇਰ ਪਹਿਲਾਂ ਦੱਸਿਆ ਵੀ ਉਹ ਪੰਡਤ ਨੂੰ ਹੀ ਭੇਜਿਆ ਸੀ ਨਾ ਐਸਐਚਓ ਨੇ ਪੈਸੇ ਦੀ ਆਫਰ ਦੇ ਕੇ।
ਹਾਂਜੀ ਹਾਂਜੀ ਬਿਲਕੁਲ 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 ਸਰ, ਉਹਨੂੰ ਹੀ ਭੇਜਿਆ ਸੀਗਾ।
ਹਾਂਜੀ।
ਤੇ ਤੁਹਾਡੇ ਮੋਬਾਈਲ ਤੇ ਗੱਲ ਹੋਈ?
ਘਰ ਆ ਕੇ
ਘਰ ਆ ਕੇ ਗੱਲ ਹੋਈ ਹੈ, ਮੋਬਾਈਲ ਤੇ ਨਹੀਂ ਗੱਲ ਹੋਈ।
ਹੁਣ ਤੁਹਾਡੇ ਕੋਲ ਜਿਹੜੇ ਪ੍ਰੂਫ ਹੈ, ਉਹ ਉਹੀ ਵੀਡੀਓ ਹੀ ਹੈ ਜਿਹ 'ਚ ਉਹ ਕਹਿ ਰਹੇ ਆ ਵੀ ਰਿਸ਼ਵਤ ਦੇ ਪੈਸੇ ਵਾਪਸ ਕਰ ਤਾਂ ਦਿੱਤੇ ਆ, ਹੈਨਾ?
ਹਾਂਜੀ ਹਾਂਜੀ। ਹਾਂਜੀ।
ਤੇ ਤੁਸੀਂ ਇਸ ਮਾਮਲੇ 'ਚ ਜਿੱਦਾਂ ਸੀਪੀ ਮੈਡਮ ਹੈਗੇ ਜਲੰਧਰ ਦੇ ਵਿੱਚ, ਉਹਨਾਂ ਨੇ ਕਾਰਵਾਈ ਤਾਂ ਕੀਤੀ ਹੈ ਆਪਣੇ ਲੈਵਲ ਤੇ ਜੋ ਕਰ ਸਕਦੇ ਆ ਇਨੀਸ਼ੀਅਲ ਲੈਵਲ ਤੇ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਪਰਸਨਲੀ ਸੀਪੀ ਮੈਡਮ ਨੂੰ ਮਿਲੇ ਹੋ ਜਾ ਕੇ ਹਾਲੇ ਤੱਕ ਇਸ ਮਾਮਲੇ 'ਚ?
ਨਹੀਂ ਸਰ।
ਨਹੀਂ ਨਹੀਂ।
ਮਿਲੋਗੇ?
ਹਾਂਜੀ, ਮਿਲਾਂਗੇ।
ਕੋਈ ਕੰਪਲੇਂਟ, ਚਲੋ ਮੇਰੇ ਕਹੇ ਤੋਂ ਨਹੀਂ, ਕੋਈ ਮਿਲ ਕੇ ਕੰਪਲੇਂਟ ਜਾਂ ਕੁਝ ਕਰੋਗੇ?
ਹਾਂਜੀ, ਬਿਲਕੁਲ ਸਰ, ਕਰਾਂਗੇ।
ਹਾਂਜੀ ਹਾਂਜੀ, ਕਰਾਂਗੇ, ਕੰਪਲੇਂਟ ਕਰਾਂਗੇ। ਮੈਂ ਆਪਣੇ
ਜੇ ਅੱਗੇ ਮਤਲਬ ਜਿੱਦਾਂ ਤੁਸੀਂ ਕਹਿੰਦੇ ਐਫ ਆਈ ਆਰ ਹੋਣੀ ਚਾਹੀਦੀ ਹੈ ਜਾਂ ਜੋ ਵੀ ਤੁਸੀਂ ਕਹਿ ਰਹੇ ਹੋ ਨਹੀਂ ਹੁੰਦੀ, ਫਿਰ ਕੀ ਕਰੋਗੇ ਤੁਸੀਂ?
ਸਰ, ਅੱਗੇ ਤੱਕ ਜਾਵਾਂਗੇ ਅਸੀਂ ਅਸੀਂ ਹਾਈ ਕੋਰਟ ਤੱਕ, ਹਰੇਕ ਮਤਲਬ ਵੀ ਐਂਡ ਤੱਕ ਜਾਵਾਂਗੇ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੋਈ ਜਲੰਧਰ ਦੇ ਜਿੱਦਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਵਿਪਕਸ਼ ਕਾਂਗਰਸ, ਬੀਜੇਪੀ ਹੈ, ਕਿਸੇ ਨੇ ਤੁਹਾਡੇ ਨਾਲ ਸੰਪਰਕ ਕੀਤਾ? ਕੋਈ ਮਿਲ ਕੇ ਗਿਆ ਆ ਕੇ ਤੁਹਾਨੂੰ ਘਰ?
ਹਾਂਜੀ, ਉਹ ਕੀ ਕਹਿੰਦੇ, ਸਰਬਜੀਤ ਮੱਕੜ ਸਰ ਮਿਲ ਕੇ ਗਏ ਆ। ਹਾਂਜੀ
ਅੱਛਾ, ਘਰ ਆਏ ਸੀ।
ਹਾਂ, ਦੁਪਹਿਰੇ ਗਏ ਆ ਮਿਲ ਕੇ।
ਹਾਂਜੀ, ਘਰ ਆ ਕੇ ਮਿਲ ਕੇ ਗਏ ਆ। ਉਹਨਾਂ ਨੇ ਵੀ ਇਹੀ ਸਾਨੂੰ ਕਿਹਾ ਵੀ ਜੇ ਤੇ ਕਾ- ਬਣਦੀ ਕਾਰਵਾਈ ਹੋਊਗੀ, ਉਹ ਤੇ ਕਰਵਾਈ ਜਾਊਗੀ, ਤੁਹਾਨੂੰ ਇਨਸਾਫ ਮਿਲੂਗਾ।
ਸਰਕਾਰ ਵੱਲੋਂ ਕੋਈ ਨਹੀਂ ਆਇਆ ਤੁਹਾਡੇ ਕੋਲ ਆਮ ਆਦਮੀ ਪਾਰਟੀ ਵੱਲੋਂ?
ਨਹੀਂ।
ਸਾਡੇ ਵੱਲੋਂ ਕੁਛ ਉਧਰ ਵੱਲੋਂ ਕੋਈ ਵੀ ਨਹੀਂ ਆਇਆ ਸਰਕਾਰ ਵੱਲੋਂ।
ਤੁਸੀਂ ਮਿਲੋਗੇ ਕਿਸੇ ਨੂੰ ਜਾ ਕੇ?
ਹਾਂਜੀ।
ਇੱਕ ਗੱਲ ਦੱਸੋ, ਜਦੋਂ ਬੇਟੇ ਦੀ ਡੈਥ ਹੋ ਗਈ, ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਡੇ ਨਾਲ ਕਿਸੇ ਨੇ ਅਪਰੋਚ ਕੀਤੀ ਸੀਗੀ ਕਿ ਤੁਹਾਡਾ ਸੰਸਕਾਰ ਜਿਹੜਾ ਕਰਨਾ ਹੁੰਦਾ ਉਹ ਵਧੀਆ ਕਰਕੇ ਕ- ਦੇ- ਕਰਾਂਗੇ ਅਸੀਂ?
ਹਾਂਜੀ ਹਾਂਜੀ ਹਾਂਜੀ।
ਇਹ ਗੱਲ ਕਿਹਨੇ ਬੋਲੀ ਸੀ?
ਇਹ ਗੱਲੋਂ ਥਾਣੇ ਵਾਲੇ ਕਿਰਿਆ ਕਰਮ ਕਰਵਾਉਣ
ਕਿਰਿਆਕਰਮ ਕਰਵਾਵਾਂਗੇ ਕਿੰਨੇ ਕਿਹਾ ਸੀ ਕਿ ਕਰਵਾਵਾਂਗੇ?
ਉਹੀ ਉਹਨਾਂ ਨੇ ਪੰਡਤ ਜੀ ਨੂੰ ਹੀ, ਐਸਐਚਓ ਸਰ ਨੇ ਪੰਡਤ ਜੀ ਨੂੰ ਹੀ ਇਹ ਗੱਲ ਕਹੀ ਸੀਗੀ।
ਵਾਸਤੇ ਮੈਨੂੰ ਪੰਡਤ ਦੇ ਨੇ ਕਹਾ, ਪੰਡਤ ਐਸ ਐਸ ਐਚ ਨੇ ਪੰਡਤ ਨੂੰ ਕਿਹਾ ਕਿ ਤੁਸੀਂ ਜਾ ਕੇ ਉਹਨਾਂ ਦੇ ਘਰੇ ਫੈਮਿਲੀ ਨਾਲ ਗੱਲ ਕਰੋ, ਸੰਸਕਾਰ ਦੇ ਪੈਸੇ ਦੇਵਾਂਗੇ,
ਤੁਹਾਡੇ ਕੋਲ ਕਿਰਿਆਕਰਮ ਕਰਨ ਦੇ ਪੈਸੇ ਨਹੀਂ ਸੀਗੇ?
ਸਰ
ਕਿਰਿਆ ਦੇ ਪੈਸੇ ਦੇਵਾਂਗੇ। ਮੈਂ ਕਿਹਾ ਮੈਨੂੰ ਨਹੀਂ ਚਾਹੀਦੇ ਕੁਛ, ਮੈਂ ਕਿਹਾ ਆਪਣਾ ਮੁੰਡਾ ਮਾਰ ਲਓ, ਮੈਂ ਕਿਹਾ ਤੁਹਾਨੂੰ ਲੱਖ ਰੁਪਏ ਦੇ ਦਿੰਦੀ ਆ, ਮੈਂ ਕਿਹਾ ਤੁਹਾਡੇ ਬੱਚੇ ਦੇ ਮੈਂ ਸੰਸਕਾਰ ਕਰ ਦਿੰਦੀ, ਮੈਂ ਕਿਰਿਆ ਕਰਮ ਕਰ ਦਿੰਦੀ ਆ। ਹੈਂ।
ਪਰ ਤੁਹਾਡੇ ਕੋਲ ਆਪਣੇ ਬੱਚੇ ਦੇ ਕਰਮ ਦੇ ਨਹੀਂ ਹੈਗੇ, ਉਹਨਾਂ ਦੇ ਕਿੱਥੋਂ ਦਿੰਦੇ?
ਉਹਨਾਂ ਨੇ ਮੈਨੂੰ ਕਿਹਾ, ਐਸ ਐਚ ਨੇ ਕਿਹਾ ਪੰਡਤ ਨੂੰ, ਜਾ ਕੇ ਹੈਰੀ ਦੀ ਫੈਮਿਲੀ ਨਾਲ ਗੱਲ ਕਰ ਲਓ, ਹੈਰੀ ਸੰਸਕਾਰ ਦੇ ਪੈਸੇ ਦੇ ਦਿੰਦੇ ਆ, ਹੈਰੀ ਦੀ ਕਿਰਿਆ ਕਰਮ ਦੇ ਪੈਸੇ ਦੇ ਦਿੰਦੇ ਆ। ਤੇ ਮੈਂ ਸਵਾਲ ਕੀਤਾ ਪੰਡਤ ਨੂੰ ਕਿ ਤੁਸੀਂ ਕਿਰਿਆ ਕਹੋ, ਉਹ ਆਪਣਾ ਮੁੰਡਾ ਮਾਰ ਦੇਵੇ, ਮੈਂ ਪੈਸੇ ਦੇ ਦਿੰਦੀ ਆ।
ਸਰ, ਕਿਰਿਆ ਕਰਮ ਦੇ ਪੈਸੇ ਅਸੀਂ ਆਪ ਲਾਏ ਆ, ਠੀਕ ਹੈ ਨਾ? ਅਗਰ ਕੋਈ ਗਰੀਬ ਘਰ ਦਾ ਮਰ ਜਾਂਦਾ ਤਾਂ ਅਸੀਂ ਥਾਣੇ 'ਚ ਜਾ ਕੇ ਬਹਿੰਦੇ ਆ ਕਿ ਸਾਨੂੰ ਕਿਰਿਆ ਕਰਮ ਲਈ ਪੈਸੇ ਦਿਓ, ਤਾਂ ਕਿੰਨੇ ਕੁ ਐਸਐਚਓ ਜਾਂ ਕੋਈ ਕਾਂਸਟੇਬਲ ਆ ਕੇ ਕਹਿੰਦਾ ਕਿ ਇਹ ਮਤਲਬ ਕਿ ਇਸ ਚੀਜ਼ ਲਈ, ਕਿਰਿਆ ਲਈ ਪੈਸੇ ਲੈ ਜਾਓ ਜਾਂ ਸੰਸਕਾਰ ਲਈ ਪੈਸੇ ਲੈ ਜਾਓ, ਠੀਕ ਹੈ ਨਾ?
ਹਾਂ ਹਾਂ, ਸਾਨੂੰ ਸੰਸਕਾਰ ਦੇ ਪੈਸੇ ਕਹਿੰਦਾ, ਸੰਸਕਾਰ ਦੇ ਪੈਸੇ, ਸੰਸਕਾਰ ਦੇ ਪੈਸੇ ਨਹੀਂ ਮੰਗਦੇ। ਮੈਂ ਇਨਸਾਫ ਆਪਣੇ ਮੁੰਡੇ ਨੂੰ ਇਨਸਾਫ ਦਿਵਾਉਣਾ ਚਾਹੁੰਦੀ ਹਾਂ। ਇਹ ਆਪਣਾ ਮੁੰਡਾ ਮਾਰ ਦੇਵੇ, ਮੇਰੇ ਤੋਂ ਲੈ ਲੈਣ ਸੰਸਕਾਰ ਦੇ ਪੈਸੇ।